ਆਹ ਦੇਖੋ ਇੱਥੋਂ ਕਿੰਨਾ ਸੋਹਣਾ ਵਿਊ ਆਊਗਾ ਇੱਥੋਂ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ। ਅੱਜ ਦੇ ਟਾਈਮ ਦੇ ਵਿੱਚ ਓਨੇ ਦੀ ਨਵੀਂ ਗੱਡੀ ਆ ਜਾਂਦੀ ਹੈ ਜਿੰਨੇ ਦੀ ਇਹ ਇੰਪੋਰਟ ਕਰਾਈ ਸੀ 2010-11 ਦੇ, ਠੀਕ ਹੈ। ਇਹ ਵੀ ਤੁਹਾਨੂੰ ਮੈਂ ਦੱਸੂੰਗਾ ਸਾਰੀ A to Z clear. ਤੇ ਇਹ ਆ ਸੱਜਣੋ ਮਹਿੰਦੀ ਦਾ ਬੂਟਾ, ਮਹਿੰਦੀ ਸੱਜਣਾ ਵੀ ਕੀ ਕਹਿੰਦੀ। ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਕਾਫੀ ਸਮੇਂ ਬਾਅਦ ਯਾਰ ਵਲੌਗਿੰਗ ਕਰਨ ਲੱਗਿਆ ਕਿਉਂਕਿ ਮੋਬਾਈਲ ਆਪਣਾ ਹੋ ਗਿਆ ਹੀ ਖਰਾਬ। ਚਲੋ ਮਾੜਾ ਮੋਟਾ ਜਿਵੇਂ ਹੋ ਸਕਿਆ ਉਵੇਂ ਆਪਾਂ ਵਲੌਗਿੰਗ ਮਾੜੀ ਮੋਟੀ ਕਰੇ ਨੇ ਸ਼ਾਰਟ। ਹਾਲ ਆਪਾਂ ਹੋਲ ਬੁਲਟ ਤੇ ਸਵਾਰ ਚੱਲ ਕਹਿੰਦੇ ਹਾਲੇ ਤੱਕ ਵੀ ਖੜਾ ਸਕੂਟਰ ਥਾਣੇ ਯਾਰਾਂ ਦਾ, ਪਰ ਥਾਣਾ ਨਹੀਂ ਮਿੱਤਰੋ। ਇਹ ਆਪਾਂ ਪਹੁੰਚ ਚੁੱਕੇ ਆ ਅਰਮਾਨ ਫਿਲਮ ਸਿਟੀ ਤੇ ਇੱਥੇ ਮੈਂ ਪਹੁੰਚ ਚੁੱਕਾ ਤੇ ਆਪਣਾ ਵੀ ਬੰਬੂ ਘਾਟ ਉਹ ਲਾਤਾ ਮੈਂ ਸਾਈਡ ਤੇ। ਇਹਦੀਆਂ ਫੋਟੋਆਂ ਬਹੁਤ ਸੋਹਣੀਆਂ ਇੱਥੇ ਸ਼ਾਮ ਨੂੰ ਫਿਲਟਰ ਵਗੈਰਾ ਲਗਾ ਕੇ ਮੈਂ ਇੱਥੇ ਪਹੁੰਚ ਚੁੱਕਾ ਹਾਂ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਈ ਜਾਵਾਂਗੇ ਕੀ ਆਪਣਾ ਕਾਰੋਬਾਰ ਹੈ। ਤੇ ਫਿਲਹਾਲ ਇੱਥੇ ਸਫਾਈਆਂ ਕਰਵਾਉਣੇ ਪਏ ਆ, ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ। ਤੇ ਇਹ ਆ ਸੱਜਣੋ ਮਹਿੰਦੀ ਦਾ ਬੂਟਾ, ਮਹਿੰਦੀ ਸੱਜਣਾ ਵੀ ਕੀ ਕਹਿੰਦੀ, ਜਿਹਨੂੰ ਲੱਗੇ ਹੋਏ ਆ ਕੱਟਣਾ। ਇਹ ਬਾਅਦ ਚ ਕਹਿੰਦੇ ਮਹਿੰਦੀ ਬਣਾਉਣਗੇ ਤੋਤੇ ਹੁਣੇ। ਮਹਿੰਦੀ ਦੇ ਬੂਟੇ ਮੈਂ ਵੀ ਪਹਿਲੀ ਵਾਰ ਦੇਖਿਆ ਮਹਿੰਦੀ ਦਾ ਬੂਟਾ ਜੀ। ਤੁਸੀਂ ਵੀ ਦੇਖੋ ਸਾਰਿਆਂ ਨੇ। ਓਏ ਫੋਕਸ ਕਿੱਧਰ ਵੱਜ ਜਾਂਦਾ?
ਇਹ ਉਹ ਮਹਿੰਦੀ ਨੀ ਗੀ।
ਇਹ ਹੋਰ ਕੋਈ ਮਹਿੰਦੀ ਆ, ਇਹ ਅਸਲੀ ਮਹਿੰਗੀ ਆ, ਮਹਿੰਦੀ ਆ ਇਹ ਪੈਂਦੀ ਮਹਿੰਗੀ ਆ ਤੇ ਇਹ ਹੈਗੀ ਅਸਲੀ ਮਹਿੰਗੀ ਮਹਿੰਦੀ ਆ। ਇੱਥੇ ਬੱਤੀਆਂ ਬਣ ਬਣ ਲੈਂਦੀ ਆ। ਤੇ ਆ ਸ਼ੂਈ ਮੂਈ ਵਾਲਾ
ਇਹ ਹੈਗਾ ਜੀ ਔਲਾ।
ਔਲਾ, ਅੱਛਾ ਇਹ ਔਲੇ ਆ, ਆਰਗੈਨਿਕ ਔਲੇ, ਹਾਈਬ੍ਰਿਡ ਔਲੇ ਫਿਲਹਾਲ ਲੱਗੇ ਨਹੀਂ, ਇਹ ਮੈਨੂੰ ਲੱਗਦਾ ਅਗਲੇ ਸਾਲ ਲੱਗਣਗੇ। ਇਹ ਛੋਟਾ ਬੂਟਾ ਅਗਲੇ ਸਾਲ ਹੀ ਲੱਗਣਗੇ ਔਲੇ ਔਲੇ ਔਲੇ। ਤੇ ਇੱਧਰਲੇ ਪਾਸੇ ਸਾਡੀ ਖੜੀ ਆ ਜੀਪ, ਬਾਅਦ ਚ ਪਤਾ ਲੱਗਦਾ। ਇੱਕ ਵਾਰੀ ਫੇਰ ਹੋ ਜਾਏ।
ਔਲੇ ਦਾ ਕਿਹਾ ਤੇ ਸਿਆਣੇ ਦਾ
ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਕਿ ਗੱਲ ਬੜੀ ਡੂੰਘੀ ਆ ਸੱਜਣੋ।
ਬਾਅਦ 'ਚ ਪਤਾ ਲੱਗ।
ਤੇ ਇੱਧਰਲੇ ਪਾਸੇ ਆ ਸਟਰੀਟ ਸੈਮ ਬਿਊਟੀ ਪਾਰਲਰ, ਉਹ ਵੀ ਦਿਖਾਵਾਂਗੇ, ਉਹਦਾ ਆਪਾਂ ਅਲੱਗ ਟੂਰ ਦੇਵਾਂਗੇ ਤੇ ਸਾਰਾ A to Z ਦਾ
ਉਹ ਪਰਲੇ ਬਾਥਰੂਮ ਨਹੀਂ ਗਏ।
ਤੇ ਬਾਅਦ ਚੋਂ ਟੂਰ ਦੇਵਾਂਗੇ ਉਹਦੇ ਕੀ ਹਿਸਾਬ ਕਿਤਾਬ ਆ ਉਹਨਾਂ ਦਾ, ਕਿੱਦਾਂ ਦੇ ਬਣੇ ਹੋਏ ਆ। ਇਹ ਫਿਲਹਾਲ ਹੈਗਾ ਬੈਕ ਸਾਈਡ ਇੱਧਰ ਦੀ ਤੇ ਆਹ ਸਾਹਮਣੇ ਜੀਪ ਖੜੀ ਆ। ਟੋਟਲੀ ਮੈਂ ਹੁਣ ਮੋਟਾ ਮੋਟਾ ਤੁਹਾਨੂੰ ਦਿਖਾ ਦੂੰਗਾ ਸ਼ਾਮ ਤੱਕ, ਇਹ ਵਲੌਗ ਆਪਾਂ ਲੈ ਕੇ ਜਾਵਾਂਗੇ ਸ਼ਾਮ ਤੱਕ ਤੇ ਮੋਟਾ ਮੋਟਾ ਦਿਖਾਵਾਂਗਾ ਤੇ ਬਰੀਕੀ ਦੇ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ ਆਪਾਂ। ਅਲੱਗ ਪਾਣੀ ਕੱਲ੍ਹ ਵੀ ਭਰਿਆ ਹੈਗਾ ਕਿ ਨਹੀਂ? ਨਹੀਂ, ਅੱਜ ਸੁੱਕ ਚੁੱਕਾ ਹੈ। ਕਿਸ਼ਤੀ ਦਿਖਾਉਣਾ ਤੁਹਾਨੂੰ ਮਿੱਤਰੋ। ਤੇ ਆਹ ਆਪਾਂ ਪਹੁੰਚ ਚੁੱਕੇ ਹਾਂ ਗੋਆ ਬੀਚ ਤੇ। ਗੋਆ ਬੀਚ ਕਿਸ਼ਤੀ ਦੇ ਵੀ ਦਰਸ਼ਨ ਕਰਵਾਉਂਦੇ ਆ ਤੁਹਾਨੂੰ ਕਿਸ਼ਤੀ ਦੇ। ਇੱਕ ਸੈਕਿੰਡ ਰੁਕੇ ਰਹੋ। ਇਹ ਆ ਸਾਡੀ ਡੁੱਬੀ ਪਈ ਆ, ਪਾਣੀ ਘਟ ਗਿਆ। ਇਹ ਨਾ ਪਾਣੀ ਅਸੀਂ ਇੱਥੋਂ ਤੱਕ ਆ ਦੇਖੋ, ਇੱਥੋਂ ਤੱਕ ਭਰਤਾ ਹੈਗਾ ਪਾਣੀ। 2 ਦਿਨਾਂ ਦੇ ਵਿੱਚ ਪਾਣੀ ਸਿਮ ਗਿਆ ਤੇ ਸਾਰਾ ਥੱਲੇ ਕਿਸ਼ਤੀ ਵੀ ਸਾਡੀ ਡੁੱਬ ਗਈ। ਹੁਣ ਦੁਬਾਰਾ ਭਰਾਂਗੇ ਇੱਥੇ ਪਾਣੀ। ਮੈਂ ਕਹਿੰਦਾ ਉਹਨਾਂ ਨੂੰ ਵੀ ਦੁਬਾਰੇ ਭਰੋ ਪਾਣੀ, ਨਜ਼ਾਰਾ ਆਉਂਦਾ ਵੈਸੇ। ਤੇ ਜਦੋਂ ਆਪਣੇ ਮੀਂਹ ਆਏ ਨਾ, ਆਪਣੇ ਜਦੋਂ ਵੀ ਮੀਂਹ ਵਗੈਰਾ ਆਉਂਦੇ ਆ ਤੇ ਇੱਥੇ ਪਾਣੀ ਖੜਾ ਹੋ ਜਾਂਦਾ। ਤੇ ਪਾਣੀ ਮਿੱਤਰੋ ਇੰਨਾ ਕੁ ਖੜਾ ਹੋ ਗਿਆ, ਤੁਹਾਨੂੰ ਦਿਖਾਉਣਾ। ਜਿਵੇਂ ਇਹ ਤਾਂ ਭਰਿਆ ਭਰਿਆ, ਉਸ ਤੋਂ ਬਾਅਦ ਇੱਥੋਂ ਇੱਥੋਂ ਤੱਕ ਪਾਣੀ ਆਇਆ ਹੋਇਆ ਤੇ ਇੱਥੋਂ ਇੱਥੋਂ ਤੱਕ ਆ ਦੇਖੋ, ਇਹ ਸਾਰੀ ਲੋਕੇਸ਼ਨ ਪਾਣੀ ਨਾਲ ਭਰ ਗਈ ਸੀ। ਤਾਂ ਕਰਕੇ ਥੋੜ੍ਹਾ ਜਿਹਾ ਸਿਸਟਮ ਡਿਲੇ ਚੱਲਦਾ ਪਿਆ ਵਾ ਸਫਾਈ ਵਗੈਰਾ ਨੂੰ, ਕਿਉਂਕਿ ਮਿਸਤਰੀ ਵਗੈਰਾ ਵੀ ਲਗਾਏ ਹੋਏ ਸੀਗੇ ਇੱਥੇ, ਤੇ ਤਾਂ ਕਰਕੇ ਥੋੜ੍ਹਾ ਜਿਹਾ ਹਜੇ ਡਿਲੇ ਚੱਲਦਾ ਪਿਆ। ਪਰ ਮਿਸਤਰੀ ਅਸੀਂ ਰੋਕਤਾ ਕੰਮ ਵੀ ਥੋੜ੍ਹਾ ਜਿਹਾ ਹਾਂ ਗਾਹਕੀ ਨਿਬੇੜ ਲਈਏ। ਤੇ ਦੂਜੇ ਪਾਸੇ ਲੈ ਕੇ ਚੱਲਦਾ। ਇੱਕ ਇੱਥੇ ਆਪਣੇ ਕੋਲ ਹੈਗਾ ਫੋਰਡ 3600, ਉਹ ਫਿਲਹਾਲ ਉਹਦੇ ਲੇਬਰ ਨੇ ਗੇਅਰ ਵਗੈਰਾ ਫਸਾਤੇ ਸੀਗੇ ਤੇ ਹੁਣ ਲੀਵਰਾਂ ਦਾ ਕੰਮ ਕਰਨ ਦਿੱਤਾ ਹੋਇਆ ਉਹਦਾ। ਤੇ ਇਹ ਆਪਾਂ ਪਹੁੰਚ ਚੁੱਕੇ ਹਾਂ ਦੂਜੇ ਸਾਈਡ 'ਤੇ। ਵੈਸੇ ਮੈਂ ਬਰੀਕੀ ਵਿੱਚ ਲਿਜਾਣਾ ਚਾਹੁੰਦਾ ਸੀਗਾ, ਫਿਰ ਵੀ ਮੇਰਾ ਦਿਲ ਕਰਦਾ ਵੀ ਤੁਹਾਨੂੰ ਦਿਖਾਵਾਂ। ਤੇ ਇਹ ਆਪਾਂ ਤਬੇਲਿਆਂ ਦੀ ਲੁੱਕ ਦਿੱਤੀ ਹੋਈ ਹੈ, ਤਬੇਲੇ। ਉਸ ਤੋਂ ਬਾਅਦ ਇਹ ਥੋੜ੍ਹਾ ਜਿਹਾ ਇੱਦਾਂ ਦਾ ਸੈੱਟ ਬਣਾਤਾ ਆਪਾਂ, ਪੰਡਾਂ ਲਾ ਤੀਆਂ ਤੂੜੀ ਦੀਆਂ ਤੇ ਵਿਚਾਲੇ ਥੱਲੇ ਘਾਹ ਜਿਹਾ ਖਿਲਾਰਤਾ, ਸੰਦੂਕ ਪੁਰਾਣਾ, ਕੁਝ ਇੱਦਾਂ ਦਾ ਮਾਹੌਲ ਚਾਲ। ਇੱਕ ਸੈੱਟ ਆਪਾਂ ਇੱਥੇ ਬਣਾਤਾ ਦਰਖਤਾਂ ਦਾ। ਤੇ ਇੱਕ ਆਹ ਜਿੱਦਾਂ ਮੇਰੇ ਖਿਆਲ ਦੇ ਵਿੱਚ ਫੌਜੀਆਂ ਦੀ ਨਹੀਂ ਹੁੰਦੀ ਵੀ ਉੱਥੇ ਕਲਮ ਵਗੈਰਾ ਕਰਦੇ ਆ, ਆਹ ਅਸੀਂ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਏ ਆ, ਪਰ ਟੁੱਟ ਗਿਆ ਇਹ ਪੁਰਾਣਾ। ਤੇ ਆਹ ਇੱਦਾਂ ਚੱਲਦਾ ਹੋਊਗਾ, ਇਹਦਾ ਮੈਨੂੰ ਹਿਸਾਬ ਦਾ ਪਤਾ। ਬੂਟ ਕੈਂਪ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ। ਤੇ ਆਹ ਆਪਣੇ ਖੇਤਾਂ 'ਚ ਇੱਦਾਂ ਦਾ ਹੁੰਦਾ ਯਾਰ, ਇਹਨੂੰ ਵੀ ਮੈਨੂੰ ਵੀ ਕੀ ਕਹਿੰਦੇ ਆ, I don't know. ਤੇ ਇੱਥੇ ਵੀ ਬਹੁਤ ਸੋਹਣੇ ਵਿਊ ਹੁੰਦੇ ਆ, ਟਰੱਕ ਦੀ ਬਾਡੀ ਆ, ਕੁਝ ਇੱਦਾਂ ਦਾ ਹਿਸਾਬ ਕਿਤਾਬ ਆ, ਠੀਕ ਹੈ। ਤੇ ਉਸ ਤੋਂ ਬਾਅਦ ਆ ਜਾਂਦਾ ਆਪਣੇ ਵੈਸਟਰਨ ਤੇ ਪੰਜਾਬੀ ਕਲਚਰ ਓਲਡ, ਉਹ ਵੀ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦੱਸੂੰਗਾ, ਕੱਲੀ ਕੱਲੀ ਚੀਜ਼ ਵੀ ਕਿੱਥੋਂ ਚੀਜ਼ ਲਿਆਂਦੀ ਆ, ਤੇ ਉਹ ਅਲੱਗ ਟੂਰ ਦੇ ਵਿੱਚ ਦੇਵਾਂਗੇ। ਹੁਣ ਮੇਰਾ ਤੁਰਦੇ ਤੁਰਦੇ ਸਾਹ ਚੜ੍ਹ ਗਿਆ, ਕਿਉਂਕਿ ਰੇਸ਼ਾ ਲੱਗਿਆ ਹੋਇਆ ਯਾਰ ਮੈਨੂੰ, ਤਾਂ ਕਰਕੇ ਥੋੜ੍ਹਾ ਜਿਹਾ ਬੋਲਣ 'ਚ ਮੈਨੂੰ ਦਿੱਕਤ ਆ ਰਹੀ ਹੈ। ਸੂਹੇ ਸੂਹੇ ਬੁੱਲਾਂ ਨਾਲ ਪਿੰਡ ਦੇ ਰਾਹ 'ਤੇ ਬੁਲਾ ਲਾ, ਸਾਨੂੰ ਕਦੇ ਕੌਫੀ ਉੱਤੇ ਤੇ ਕਦੇ ਚਾਹ 'ਤੇ ਬੁਲਾ ਲਾ, ਕਦੇ ਚਾਹ 'ਤੇ ਬੁਲਾ ਲਾ। ਲਓ ਵੀ ਮਿੱਤਰੋ, ਚਾਹ ਟਾਈਮ ਹੋ ਚੁੱਕਾ ਸਾਡਾ ਸਟਾਰਟ।
ਚਾਹ ਚੂਹ ਪੀ ਕੇ ਹੁਣ ਕੰਮ ਕਿਹੜੇ ਕਰਦੇ ਆ। ਹੁਣ ਸਫਾਈਆਂ ਦਾ ਕੰਮ ਇਸ ਸਮੇਂ ਦੂਰ ਜੋਰਾਂ ਸ਼ੋਰਾਂ ਨਾਲ ਚੱਲਦਾ ਪਿਆ। ਦੇਖੋ ਪੈਪ ਲਗਾ ਲਿਆ, ਉੱਧਰੋਂ ਨਿੱਕੀ ਜਿਹੀ ਮੋਟਰ ਆ, ਇਹ ਜਿਹਨਾਂ ਗੱਡੀਆਂ ਗੁੱਡੀਆਂ ਧੋਂਦੇ ਹੁੰਦੇ ਆ ਨਾ, ਤੇ ਉਹ ਵਾਲੀ ਚੀਜ਼ ਆ। ਹਿਸਾਬ ਦਾ ਪ੍ਰੈਸ਼ਰ ਬਹੁਤ ਤੇਜ਼ ਆ ਯਾਰ। ਇੱਕ ਦਿਨ ਨਾ ਮੇਰੀ ਨਾ ਉਂਗਲੀ ਮੈਂ ਮੂਹਰੇ ਕਰਕੇ ਮੈਂ ਕਿਹਾ ਦੇਖ ਰਿਹਾ ਕਿੰਨਾ ਕੁ ਪ੍ਰੈਸ਼ਰ ਆ, ਤੇ ਉਂਗਲੀ 'ਤੇ ਇੰਨੀ ਜ਼ਿਆਦਾ ਪ੍ਰੈਸ਼ਰ ਨਾਲ ਮਾਰਿਆ ਨਾ, ਤੇ ਉੱਥੇ ਖੂਨ ਜਮਾਤਾ ਹੈਗਾ ਮੇਰਾ। ਤੇ ਬਸ ਇੱਧਰ ਲੱਗਿਆ ਹੋਇਆ ਹੁਣ ਮੈਨੂੰ ਲੱਗਦਾ ਇਹ A to Z ਸਾਰਾ ਕਲੀਨ ਕਰੂਗਾ। ਮੈਂ ਕਹਿ ਤਾ ਹੈਗਾ ਵੀ ਪ੍ਰੈਸ਼ਰ ਪੰਪ ਚੱਕ ਲਓ ਮਿੱਤਰੋ ਤੇ ਨਿਬੇੜ ਦਿਓ ਸਾਰਾ ਮਿੱਟੀ ਮੁੱਟੀ ਵਾਲਾ, ਕਿਉਂਕਿ ਕੱਲ੍ਹ ਨੂੰ ਇੱਥੇ ਇਹਨਾਂ ਨੇ ਆਉਣਾ ਪ੍ਰੀ ਵੈਡਿੰਗ ਲਈ। ਤੇ ਆਹ ਇੱਕ ਸੈੱਟ ਆ ਲੰਡਨ ਦਾ, ਲੰਡਨ ਕੀ ਸਟਰੀਟ ਆ, ਉੱਦਾਂ ਦਾ ਵਿਊ ਦਿੱਤਾ ਹੋਇਆ। ਤੇ ਇੱਧਰ ਵੀ ਚੈੱਕ ਕਰੋ ਮਿੱਤਰੋ ਕੁਝ ਇੱਦਾਂ ਦਾ। ਇਹ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ, ਆਪਾਂ ਪਹੁੰਚ ਚੁੱਕੇ ਆ ਸ਼ਿਮਲੇ ਦੇ ਮਾਲ ਰੋਡ ਤੇ। ਮਾਲ ਰੋਡ ਦੀ ਲੁੱਕ, ਸਵਿਮਿੰਗ ਪੂਲ, ਤੇ ਇਹ ਵੀ ਕਰਾਉਂਦੇ ਆ ਯਾਰ ਸੈੱਟ ਸਵਿਮਿੰਗ ਪੂਲ ਜਿਹਾ ਵੀ ਸਾਰਾ ਨਰਕ ਵੱਢਿਆ ਪਿਆ। ਇਹ ਪੇਂਟਰ ਆਇਆ ਹੀ ਨੀਗਾ ਜਿਨ੍ਹਾਂ ਦਾ, ਇਹਨਾਂ ਪੇਂਟਰ ਨੇ ਕੰਮ ਸੈੱਟ ਕਰ ਦੇਣਾ ਸੀਗਾ। ਤੇ ਬਰਸੀਨ ਨੂੰ ਵੀ ਪਾਣੀ ਉੱਧਰ ਮੈਂ ਕਹਿਦਾ ਵੀ ਮੋਟਰ ਜਾਂ ਛੱਡਣੀ ਆ, ਬਰਸੀਨ ਨੂੰ ਵੀ ਪਾਣੀ ਦੇਣਾ। ਫਿਰ ਸਾਗ ਤੁਹਾਨੂੰ ਖਵਾਇਆ ਕਰਾਂਗੇ ਮਿੱਤਰੋ, ਸਾਗ ਸਰ੍ਹੋਂ ਦਾ। ਸਰ੍ਹੋਂ ਬੀਜਤੀ ਆ, ਬਰਸੀਨ ਬੀਜਤੀ ਆ, ਚੈੱਕ ਕਰੋ ਮਿੱਤਰੋ। ਇੱਧਰ ਹੀ ਹੋਦੀ ਬਣਾਈ ਹੋਈ ਆ, ਮੋਟਰ ਉੱਧਰਲੇ ਪਾਸੇ, ਉੱਧਰੋਂ ਪਾਣੀ ਆ ਕੇ ਐਂ ਦੀ ਐਂ ਦੀ ਐਂ ਦੀ। ਚਲੋ ਬਰਸੀਨ ਨੂੰ ਤੁਹਾਨੂੰ ਦਿਖਾਊਂਗਾ ਮੈਂ ਜਿਵੇਂ ਜਿਵੇਂ ਆਪਾਂ ਉੱਧਰ ਜਾਈ ਜਾਵਾਂਗੇ। ਹੁਣ ਫਿਲਹਾਲ ਮੈਂ ਇੱਥੇ ਖੜ੍ਹਾ ਤੇ ਇੱਧਰਲੇ ਪਾਸੇ ਤੋਂ ਕਰਵਾਉਂਦੇ ਪਏ ਆ ਪੰਪ ਨਾਲ ਸਫਾਈ। ਮਿੱਟੀ ਮਿੱਟੀ ਮੋਟੀ ਮੋਟੀ ਇਹਨੇ ਲੈਣੀ ਆ ਸਾਰੀ ਖਿੱਚ ਕੇ ਉੱਧਰ, ਤੇ ਫਿਰ ਉਸ ਤੋਂ ਬਾਅਦ ਇੱਧਰ ਲੈ ਕੇ ਜਾਵਾਂ ਵੀ ਇੱਧਰਲਾ ਪਾਸਾ ਸਾਰਾ ਕਲੀਅਰ ਕਰ ਦਿਓ। ਆਹ ਵਾਲਾ ਪਾਸਾ ਨਾ ਸਾਰਾ ਕਲੀਅਰ ਕਰਵਾ ਦੇਣਾ। ਉਹ ਤਾਂ ਇੱਕ ਦਿਨ ਸਾਹਮਣੇ ਜਿਹੜੀ ਸਟਰੀਟ ਸੀਗੀ ਉਹ ਕਰਵਾਤੀ ਸੀਗੀ, ਤੇ ਹੁਣ ਰਹਿ ਗਿਆ ਆਪਣਾ ਆਹ ਵਾਲਾ ਪਾਸਾ ਤੇ ਇੱਕ ਅੰਦਰ ਆ, ਤੇ ਉਸ ਹਿਸਾਬ ਨਾਲ ਤੁਹਾਨੂੰ ਇੱਧਰ ਲੈ ਕੇ ਜਾਵਾਂਗੇ। ਇੱਧਰ ਆਪਣੇ ਕੋਲ ਖੜੀਆਂ ਮਿੱਤਰੋ ਲਗਜ਼ਰੀਅਸ, ਇੱਕ ਮਰਸੀਡੀ ਆ ਤੇ ਦੂਸਰੀ ਆ ਹੁੰਡਾਈ ਦੀ ਆ ਕੋਈ, ਇਹ ਬਾਹਰੋਂ ਇੰਪੋਰਟ ਕਰਾਈ ਹੋਈ ਆ। ਇਹ ਵੀ ਤੁਹਾਨੂੰ ਮੈਂ ਦੱਸੂੰਗਾ ਕੀ ਹਿਸਾਬ ਕਿਤਾਬ ਹੈ ਇਹਦਾ। ਇੰਪੋਰਟਡ ਮਿੱਤਰੋ, ਅੱਜ ਦੇ ਟਾਈਮ ਦੇ ਵਿੱਚ ਓਨੇ ਦੀ ਨਵੀਂ ਗੱਡੀ ਆ ਜਾਂਦੀ ਹੈ ਜਿੰਨੇ ਦੀ ਇਹ ਇੰਪੋਰਟ ਕਰਾਈ ਸੀ 2010-11 ਦੇ ਵਿੱਚ, ਠੀਕ ਹੈ। ਇਹ ਵੀ ਤੁਹਾਨੂੰ ਮੈਂ ਦੱਸੂੰਗਾ ਸਾਰੀ A to Z clear. ਲਓ ਵੀ ਮਿੱਤਰੋ, ਰੋਲ ਮੰਗਾ ਲਿਆ ਆਪਾਂ, ਇਹ ਹੈਗਾ ਵਾਰਮ ਵਾਈਟ ਇਦਾਂ ਦਾ। ਇਹ ਹੁਣ ਲਾਵਾਂਗੇ ਇੱਥੇ। ਇੱਥੇ ਪਹਿਲਾਂ ਲੜੀਆਂ ਹੈਗੀਆਂ ਪੀਲੇ ਰੰਗ ਦੀਆਂ ਤੇ ਸਾਰੀਆਂ ਉਤਾਰਤੀਆਂ, ਬੋਡੀਆਂ ਹੋਈਆਂ ਪਈਆਂ, ਇਹ ਕਰੈਕ ਹੋ। ਇਹ ਤੁਹਾਨੂੰ ਜਗਾ ਕੇ ਦਿਖਾਵਾਂਗੇ, ਜਗਾ ਕੇ ਇੱਦਾਂ ਦਿਖਾਵਾਂਗੇ ਜਿੱਦਾਂ 1 2 ਏ। ਇੱਕ ਵਾਰੀ ਫੇਰ ਸਾਡੇ ਦਰਮਿਆਨ ਮਿੱਤਰੋ ਚਾਹ ਪਹੁੰਚ ਚੁੱਕੀ ਆ। ਚਾਹ ਹੀ ਚਾਹ, ਕੰਮ ਚਾਹ ਹੋ ਚਾਹ ਹੋਇਆ ਪਿਆ ਯਾਰ, ਚਾਹ ਬਿਨਾਂ ਨਹੀਂ ਗੁਜ਼ਾਰਾ ਸੋਹਣਿਓ। ਉੱਥੇ ਜਾ ਕੇ ਬਹਿੰਦੇ ਆ ਹੁਣ, ਆਪਣੇ ਵਾਸਤੇ ਹਾਜ਼ਰ ਆ। ਗਾਣੇ ਲੱਗੇ ਹੋਏ ਆ, ਪੁਰਾਣੇ ਗਾਣੇ। ਲਓ ਜੀ ਸੱਜਣੋ, ਦਰਸ਼ਨ ਕਰ ਸਕਦੇ ਹੋ ਤੁਸੀਂ ਵੱਖ-ਵੱਖ ਪ੍ਰਕਾਰ ਦੀਆਂ। ਇਹ ਹੈ ਜੀ ਇੱਥੋਂ ਦਾ ਇੱਕ ਪਿਆਰਾ ਜਿਹਾ ਸੈੱਟ, ਜਿਹੜਾ ਕਿ ਸ਼ਾਮ ਨੂੰ ਜਗਮਗ ਜਗਮਗ ਹੁੰਦਾ, ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ। ਤੇ ਇੱਥੇ ਬਹੁਤ ਖੂਬਸੂਰਤ ਆਉਂਦੀਆਂ ਫੋਟੋਆਂ, ਤੇ ਆ ਤੁਸੀਂ ਦੇਖ ਸਕਦੇ ਹੋ ਇੱਧਰਲੀ ਸਾਈਡ ਹੀ ਸਾਰਾ ਇੱਦਾਂ ਹੀ ਛੱਡਤਾ। ਉਸ ਤੋਂ ਬਾਅਦ ਰਾਤ ਨੂੰ ਬਹੁਤ ਸੋਹਣਾ ਆਉਂਦਾ ਇੱਥੇ ਵੀ।
ਤੇ ਸਮਾਂ ਤਕਰੀਬਨ ਮਿੱਤਰੋ 3, 3:30 ਦਾ ਹੋ ਚੁੱਕਾ ਹੈ ਤੇ ਉਹ ਸਮਾਂ ਆ ਚੁੱਕਾ ਹੈ ਤੁਹਾਨੂੰ ਇੱਕ ਪਿਆਰਾ ਜਿਹਾ ਬਹੁਤ ਹੀ ਸੋਹਣਾ ਦ੍ਰਿਸ਼ ਦਿਖਾਉਣ ਦਾ, ਪੁਰਾਣਾ ਪੰਜਾਬ ਦਿਖਾਉਣ ਦਾ। ਤੇ ਮੇਰੇ ਖਿਆਲ 'ਚ ਜਾਣਾ ਚਾਹੀਦਾ ਹੈ ਨਾ, ਫਿਰ ਸ਼ਾਮ ਢਲੀ 'ਤੇ ਨਾ ਥੋੜ੍ਹੀ ਜਿਹੀ ਵੀਡੀਓ ਵਧੀਆ ਨਹੀਂ ਆਉਣੀ, ਉੱਦਾਂ ਸ਼ਾਰਟ ਲਗਾ ਦਾਂਗੇ ਤੁਹਾਨੂੰ, ਕਿਉਂਕਿ ਸ਼ਾਮ ਨੂੰ ਉੱਧਰ ਰੌਸ਼ਨੀ ਘੱਟ ਹੋ ਜਾਂਦੀ ਆ। ਇਹ ਸਮਾਂ ਠੀਕ ਆ, ਸੂਰਜ ਵੀ ਇੱਕ ਪਾਸੇ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਮੂੰਹ ਲਈ ਪੈ ਰਿਹਾ। ਤੇ ਇਹ ਚੈੱਕ ਕਰੋ ਮਿੱਤਰੋ, ਝੰਗ ਸਿਆਲ, ਝੰਗ ਸਿਆਲ ਹੋਰਾਂ ਵੱਲੀ ਪਹੁੰਚ ਚੁੱਕੇ ਆਪਾਂ ਤੇ ਗੇਟ ਕਰਦੇ ਹਾਂ ਓਪਨਿੰਗ। ਲਓ ਜੀ ਲਓ, ਚੈੱਕ ਕਰੋ ਬਾਬਿਓ ਤੇ ਦੱਸਿਓ ਮਾੜਾ ਜਿਹਾ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ। ਇਹ ਤਾਂ ਉਹ ਸੰਦੂਕ ਆ ਗਿਆ ਮੂਹਰੇ, Sorry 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 ਸੰਦੂਕ ਲਈ ਮਾਫੀ ਚਾਹੁੰਦੇ ਹਾਂ।
Sorry sorry.
ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇੱਕ ਪੁਰਾਣਾ ਪੰਜਾਬ ਦਾ ਕਲਚਰ, ਜਿਹੜਾ ਕਿ ਅਸੀਂ ਤਸਵੀਰਾਂ ਵਿੱਚ ਕੈਦ ਕਰਦੇ ਹਾਂ ਤੇ ਹੋਰ ਤੁਹਾਨੂੰ ਦਿਖਾਉਂਦੇ ਹਾਂ ਪਿਆਰੇ ਪਿਆਰੇ ਨਿੱਕੇ ਨਿੱਕੇ। ਲਓ ਚੈੱਕ ਕਰੋ ਮਿੱਤਰੋ, ਕਬੂਤਰ ਵੀ ਆਪਣੇ ਕੋਲ। ਤੇ ਇਧਰੋਂ ਸਾਈਡ ਤੋਂ ਲੁੱਕ ਦਿਖਾਉਣਾ ਮੈਂ ਤੁਹਾਨੂੰ, ਆਹ ਚੈੱਕ ਕਰੋ ਮਿੱਤਰੋ। ਓਏ ਇਧਰੋਂ ਆਉਣੀ ਨਹੀਂ, ਥੋੜ੍ਹਾ ਜਿਹਾ ਨਜ਼ਦੀਕ ਜਾਣਾ। ਕੀ ਕੀ ਚੀਜ਼ ਇੱਥੇ ਬਣਾਈ ਹੋਈ ਆ ਅਸੀਂ, ਕੀ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਚੀਜ਼ ਆ, ਉਹ ਮੈਂ ਤੁਹਾਨੂੰ ਬਾਅਦ ਚ ਦੱਸਾਂਗਾ ਸੌਰੀ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਨਾ। ਓਕੇ, ਤੇ ਆਹ ਇੱਧਰ ਚੁੱਲ੍ਹਾ ਚੌਂਕਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪੁਰਾਣੇ ਸਮੇਂ। ਉੱਪਰ ਜਾ ਕੇ ਦਿਖਾਉਣਾ ਤੁਹਾਨੂੰ ਮੈਂ, ਕੋਠੇ ਦੇ ਉੱਪਰ ਚੱਲਦੇ ਹਾਂ। ਤੇ ਖੇਤਾਂ ਦੇ ਵਿੱਚ ਪਾਈ ਹੋਈ ਆ, ਖੇਤਾਂ ਦੇ ਵਿੱਚ ਇੱਦਾਂ ਦੇ ਵੱਡੇ ਵਿਹੜੇ ਤੇ ਵੱਡੇ ਘਰਾਂ ਦਾ ਨਜ਼ਾਰਾ ਹੀ ਕੋਈ ਵੱਖਰਾ ਹੈ। ਤੇ ਚੈੱਕ ਕਰੋ ਮਿੱਤਰੋ, ਪਹੁੰਚ ਚੁੱਕਾ। ਤੇ ਆਹ ਗੇਟ ਚੈੱਕ ਕਰੋ, ਐਦਾਂ ਨਹੀਂ ਅਸੀਂ ਉੱਦਾਂ ਬਣਾ ਕੇ ਲਾਤੇ ਇਹ ਗੇਟ। ਇਹ ਜਿਹੜੇ ਗੇਟ ਆ ਇਹ ਅਸੀਂ ਲੱਭ ਲੱਭ ਕੇ ਲੈ ਕੇ ਆਏ ਆ। ਕਈਆਂ ਦੇ ਤਾਂ ਗੇਟ ਹੀ ਸਾਨੂੰ ਲਖਨਊ ਤੋਂ ਪਏ ਆ। ਉਹ ਜਿਵੇਂ ਉਹ ਸਾਹਮਣੇ ਗੇਟ ਦੇ ਨਾ, ਉੱਧਰ ਜਾ ਕੇ ਮੈਂ ਦਿਖਾਊਂ, ਉੱਦਾਂ ਗੇਟ ਆ ਸਾਰਾ, ਉਹ ਲਖਨਊ ਤੋਂ ਮੰਗਵਾਉਣਾ ਪਿਆ। ਉੱਤੇ ਨੰਬਰ ਪਲੇਟ ਵੀ ਮਿੱਤਰੋ ਲਾਈ ਹੋਈ ਹੈ, ਜਿੱਦਾਂ ਆਪਣੇ ਘਰਾਂ ਦੀ ਲਾਈ ਨਹੀਂ ਹੁੰਦੀ, ਤੇ ਉਹ ਵੀ ਲੱਗੀ ਹੋਈ ਆ। ਤੇ ਫਿਲਹਾਲ ਕਮਰਾ ਤਾਂ ਐਡਾ ਕੀ ਆ। ਤੇ ਇੱਧਰੋਂ ਖੇਤ ਚੈੱਕ ਕਰੋ। ਓਕੇ, ਲਾਈਟਨਿੰਗ ਵਗੈਰਾ ਲਾਈ ਹੋਈ ਹੈ। ਹੁਣ ਤਾਂ ਇਹ ਖਾਲੀ ਪਏ ਆ, ਖੋਲ੍ਹਤੇ ਸੀਗੇ। ਤੇ ਆਹ ਵੇਖੋ ਨਿੱਕੀਆਂ ਨਿੱਕੀਆਂ ਬਾਰੀਆਂ, ਅੱਜ ਦੇ ਟਾਈਮ ਦੇ ਵਿੱਚ ਇਹ ਬਾਰੀਆਂ ਨਹੀਂ ਮਿਲਣੀਆਂ ਤੁਹਾਨੂੰ ਕਿਤੋਂ ਵੀ। ਇਹ ਪੁਰਾਣੀਆਂ, ਇਹਨਾਂ ਨੂੰ ਰੰਗ ਕੀਤਾ ਹੋਇਆ। ਦੇਖੋ ਅੱਗੇ ਇੱਕ ਡਿਜ਼ਾਈਨਿੰਗ ਬਣਾਈ ਹੋਈ ਆ ਅਸੀਂ, ਆਹ ਦੇਖੋ। ਉਹ ਤੋਂ ਬਾਅਦ ਮਿੱਤਰੋ ਇੱਕ ਚੀਜ਼ ਹੋਰ, ਫਾਈਨ ਕੰਪਨੀ ਦੀਆਂ ਜਿਹੜੀਆਂ ਤੁਸੀਂ ਕਿਸੇ ਦੇ ਹੁਣ ਤਾਂ ਮੈਨੂੰ ਲੱਗਦਾ ਵਿਰਲੇ ਵਿਰਲੇ ਘਰਾਂ ਦੇ ਵਿੱਚ ਰਹਿ ਗਈਆਂ ਹੋਣਗੀਆਂ ਫਾਈਨ ਕੰਪਨੀ ਦੀਆਂ ਸਵਿਚਸ।
ਜਿਹੜੀਆਂ ਪੁਰਾਣੇ ਸਮੇਂ ਦੀਆਂ ਸੁੱਚਾਂ ਸੀਗੀਆਂ, ਉਹ ਵੀ ਤੁਹਾਨੂੰ ਦਿਖਾਉਂਦਾ। ਆਹ ਦੇਖੋ, ਇਹ ਸਪੈਸ਼ਲ ਆਰਡਰ 'ਤੇ ਬਣਵਾਈਆਂ ਹੋਈਆਂ ਫਾਈਨ ਕੰਪਨੀ ਦੀਆਂ ਇਹ ਸਵਿੱਚਾਂ ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਨਹੀਂ ਦੇਖਣ ਨੂੰ ਮਿਲਣੀਆਂ ਅਤੇ ਇਹ ਸਾਰੀਆਂ ਵਰਕਿੰਗ ਕੰਡੀਸ਼ਨ ਦੇ ਵਿੱਚ ਆ। ਜੀ ਹਾਂ ਦੋਸਤੋ, ਇਹ ਵਰਕਿੰਗ ਕੰਡੀਸ਼ਨ ਦੇ ਵਿੱਚ ਆ। ਇਹ 'ਚ ਹੁਣ ਮੈਂ ਚਾਰਜਰ ਵਗੈਰਾ ਲਾਊਂਗਾ ਨਾ, ਪਲੱਗ ਇਨ ਕਰੂੰਗਾ, ਇਹ ਵਰਕਿੰਗ ਕਰਦੀਆਂ। ਇੱਦਾਂ ਨਹੀਂ ਵੀ ਉੱਦਾਂ ਲਗਾਤੀਆਂ ਅਸੀਂ ਪੁਰਾਣੀਆਂ ਲੱਭ ਕੇ, ਇਹ ਚੱਲਦੀਆਂ ਸਾਰੀਆਂ ਵਰਕਿੰਗ ਕੰਡੀਸ਼ਨ ਦੇ ਵਿੱਚ ਆ ਇਹ। ਅਤੇ ਇੱਕ ਰੂਮ ਸਾਡਾ ਇੱਧਰ ਉੱਪਰ ਕਮਰਾ, ਇਹ ਵੀ ਸਾਰਾ ਓਕੇ ਆ। ਯੈਸ, ਗੱਲਬਾਤ ਆ ਮਿੱਤਰੋ ਪੂਰੀ। ਆ ਦੇਖੋ, ਇਹ ਲੱਭ ਲੱਭ ਕੇ ਲਗਾਈਆਂ ਹੋਈਆਂ। ਇਹ ਮੈਂ ਦੂਸਰੀ ਵੀਡੀਓ ਵਿੱਚ ਦੱਸੂ ਵੀ ਕਿੱਥੋਂ ਕਿੱਥੋਂ ਅਸੀਂ ਲੈ ਕੇ ਆਏ ਹਾਂ। ਆਹ ਦੇਖੋ, ਪੁਰਾਣੀ ਉਹੀ ਮੀਨਾਕਾਰੀ ਜੋ ਪੁਰਾਣੇ ਸਮਿਆਂ ਦੇ ਵਿੱਚ ਸੀ। ਅਤੇ ਆਹ ਦੇਖੋ ਬਾਰੀ, ਇੱਧਰ ਖੇਤਾਂ 'ਚ ਬੀਜੇ ਹੋਏ ਆਲੂ। ਦੂਸਰੇ ਸਾਈਡ 'ਤੇ ਲੈ ਕੇ ਚੱਲਦੇ ਹਾਂ ਅਤੇ ਇੱਧਰ ਥੋੜ੍ਹਾ ਜਿਹਾ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ। ਓਕੇ, then ਹੁਣ ਮੈਂ ਤੁਹਾਨੂੰ ਸਾਈਡ ਤੋਂ ਲੁੱਕ ਦਿਖਾਉਂਦਾ, ਜਿਹੜਾ ਸਾਹਮਣੇ ਵਾਲਾ ਵਿਹੜਾ ਜਿੱਥੇ ਧੁੱਪ ਪੈਂਦੀ ਨਜ਼ਰ ਆ ਰਹੀ ਹੈ। ਜੇ ਤੁਸੀਂ ਮੇਰੀਆਂ ਅੱਖਾਂ ਨਾਲ ਦੇਖੋਗੇ ਨਾ, ਪਿਆਰਾ ਸਾ ਇੱਕ ਬਹੁਤ ਵਧੀਆ ਯਾਰ ਵਿਊ ਦਿਖਦਾ। ਆਹ ਵੇਖੋ।
ਕਿਤੇ ਰੁੱਖਾਂ ਤੋਂ ਉੱਚੀ ਕਪਾਹ, ਇੱਥੇ ਪਾਣੀ ਦੇ ਵਿੱਚ ਬੜੀਆਂ ਤਾਕਤਾਂ, ਨਾਲੇ ਹਿੰਮਤ ਬੜੀ।
ਓਕੇ ਦੋਸਤੋ, ਹੁਣ ਮੈਂ ਤੁਹਾਨੂੰ ਲੈ ਕੇ ਚੱਲਦਾ ਅਟਾਰੀ ਵੱਲ। ਭੱਜ ਕੇ ਚੱਲਦੇ ਹਾਂ ਕਿਉਂਕਿ ਸਮਾਂ ਧੁੱਪ ਦਾ ਥੋੜ੍ਹੀ ਰਹਿ ਗਿਆ ਯਾਰ ਇੱਦਾਂ ਦਾ ਤਾਂ। ਉਹ ਸੱਚ, ਸੌਰੀ, ਤੁਹਾਨੂੰ ਮੇਨ ਮੇਨ ਚੀਜ਼ ਦਿਖਾਉਣੀ ਹੈ ਮਿੱਤਰੋ, ਬਾਕੀ ਤੁਸੀਂ ਦੂਸਰੀ ਵੀਡੀਓ ਦੇ ਦਰਮਿਆਨ ਦੇਖ ਸਕਦੇ ਹੋ। ਇੱਕ ਨਾ ਯਾਰ ਇਹਦੀ ਵੀਡੀਓ ਦੀ ਕੁਆਲਿਟੀ ਲੋ ਕਰਕੇ ਥੋੜ੍ਹੀ ਦਿੱਕਤ ਪੈਂਦੀ। ਮੈਂ ਕਿਹਾ ਜੇ ਆਪਾਂ ਤੁਹਾਨੂੰ ਦਿਖਾਉਣ ਹੀ ਲੱਗੇ ਹਾਂ ਕੁਝ ਸਾਫ਼ ਸੁਥਰਾ ਵਧੀਆ, ਵੀ ਤੁਹਾਨੂੰ ਵੀ ਵਿਊ ਦੇਖਣ ਨੂੰ ਵਧੀਆ ਲੱਗੇ ਹਾਈ ਕੁਆਲਿਟੀ ਦੇ ਵਿੱਚ। ਓਕੇ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਧਰ ਕੀ ਕਹਿੰਦੇ ਨੇ, ਵੈਲ, ਖੂਹ ਖੂਹ ਆ, ਸੰਦੂਕ ਆ, ਸੰਦੂਕ ਵੀ ਅਸੀਂ। ਅਤੇ ਇੱਧਰੋਂ ਤੁਸੀਂ ਚੈੱਕ ਕਰ ਸਕਦੇ ਹੋ ਥੋੜ੍ਹਾ ਜਿਹਾ ਸਾਈਡ 'ਤੇ ਇੱਧਰ ਖੁੱਡੇ ਵਗੈਰਾ ਬਣਾਏ ਹੋਏ ਆ, ਕਬੂਤਰ ਰੱਖੇ ਹੋਏ ਆ। ਆਹ ਪੁਰਾਣਾ ਟੈਲੀਵਿਜ਼ਨ ਆ, ਦੇਖੋ ਪੁਰਾਣਾ ਟੈਲੀਵਿਜ਼ਨ। ਅਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਂਦਾ ਪੁਰਾਣੀ। ਅਤੇ ਆਹ ਮਿੱਤਰੋ ਪੁਰਾਣੀ ਫਿਲਮ ਦੇ ਵਿੱਚ ਯੂਜ਼ ਕੀਤਾ ਹੋਇਆ ਸੰਦੂਕ ਆ। ਸੰਦੂਕ ਨਹੀਂ ਪਤਾ ਨਹੀਂ ਕੀ ਕਹਿੰਦੇ ਆ, ਘੋੜਿਆਂ 'ਤੇ ਲੈ ਕੇ ਜਾਂਦੇ ਹੁੰਦੇ ਸੀਗੇ ਇਹਦੇ 'ਤੇ, ਇੱਦਾਂ ਇੱਧਰੋਂ ਕੈਰੀ ਕਰ। ਅਤੇ ਆਹ ਪੁਰਾਣਾ TV ਪਿਆ ਅਤੇ ਆਹ ਸੰਦੂਕ ਪਏ ਆ। ਸੰਦੂਕ ਸਾਡੇ ਕੋਲ 2 3 4 5 ਪਏ ਆ ਮੈਨੂੰ ਲੱਗਦਾ। ਅਤੇ ਆਹ ਖੂਹ ਆ ਫਿਰ ਵਿੱਚੋਂ ਦਾ ਫਿਲਹਾਲ ਖਾਲੀ ਆ। ਓਕੇ, then ਹੁਣ ਤੁਹਾਨੂੰ ਇੱਧਰ ਲੈ ਕੇ ਚੱਲਦੇ ਹਾਂ। ਅਤੇ ਆਹ ਸਾਹਮਣੇ ਕਮਰੇ ਆ, ਇਹ ਵੀ ਆਪਣੇ ਕੋਲ ਇਸ ਲੋਕੇਸ਼ਨ 'ਤੇ ਟੋਟਲੀ ਆਪਣੇ ਕੋਲ 43 ਕਮਰੇ ਹੈਗੇ ਆ। ਵੀ ਜਦੋਂ ਕੋਈ ਮਤਲਬ ਸਮਝ ਲਓ 3-4 ਪਾਰਟੀਆਂ ਹੁੰਦੀਆਂ, 3-4 ਪ੍ਰੀ ਵੈਡਿੰਗ ਇੱਥੇ ਔਨ the spot ਹੁੰਦੀ ਹੈ ਮਿੱਤਰੋ, ਵੀ ਕਿਸੇ ਨੂੰ ਅਲੱਗ-ਅਲੱਗ ਕਮਰਾ ਦੇ ਦਿੱਤਾ ਵੀ ਇੱਕ ਦੂਜੇ ਵਿੱਚ ਨਾ ਵੱਜਦੇ ਫਿਰਨ, ਵੀ ਹਰੇਕ ਨੂੰ ਅਲੱਗ-ਅਲੱਗ ਕਮਰਾ ਦਿੱਤਾ, ਪ੍ਰਾਈਵੇਸੀ ਹੋ ਜਾਂਦੀ ਹੈ। ਮੁੰਡੇ ਕੁੜੀ ਲਈ ਅਲੱਗ ਆ, ਬਾਕੀ ਫੈਮਿਲੀ ਜਿਹੜੀ ਯਾਰ ਦੋਸਤ ਮਿੱਤਰ ਆਉਂਦੇ ਆ ਉਹਨਾਂ ਲਈ ਅਲੱਗ ਆ। ਅਤੇ ਆਹ ਪਿੰਡ ਦੀ ਸੱਥ ਆ ਇਹ ਮਿੱਤਰੋ, ਪਿੰਡ ਦੀ ਸੱਥ ਆ। ਹੁਣ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਦੂਸਰੇ ਹਾਲ। ਮਿੱਤਰੋ ਚੈੱਕ ਕਰੋ, ਇੱਧਰਲੇ ਪਾਸੇ ਅਸੀਂ ਬਣਾਈ ਹੋਈ ਆ, ਜਿੱਦਾਂ ਤੁਸੀਂ ਸਮਝ ਲਓ ਵੀ ਉੱਧਰ ਸਾਈਡ 'ਤੇ ਕੋਈ ਵੀ ਗਾਂ ਪਸ਼ੂ ਕੋਈ ਵੀ ਰੱਖਣਾ ਜਾਂ ਬੱਕਰੀਆਂ, ਇੱਧਰ ਰੋਟੀ ਚੁੱਲ੍ਹੇ ਚੌਂਕੇ ਦੀ ਉੱਦਾਂ ਚੀਜ਼ ਦਿਖਾਉਣੀ ਆ, ਉਹ ਚੀਜ਼ ਹੈਗੀ ਆ। ਇੱਕ ਸੰਦੂਕ ਆਪਣਾ ਆ ਪਿਆ ਵਾ ਅਤੇ ਅਮਰੂਦਾਂ ਦਾ ਲਾਇਆ ਹੋਇਆ, ਥੋੜ੍ਹਾ ਜਿਹਾ ਉੱਦਾਂ ਦਾ ਵਿਊ ਦੇਣ ਲਈ। ਸਾਈਕਲ ਹੈਗੇ ਆ ਦੋ, ਇਹ ਫਿਲਹਾਲ ਹੁਣ ਸਾਫ਼ ਕਰਵਾ ਕੇ ਰਖਾਵਾਂਗੇ ਇੱਥੇ, ਕਿਉਂਕਿ ਇੱਥੇ ਪਏ ਪਏ ਗੰਦੇ ਹੋ ਜਾਂਦੇ ਆ। ਆਹ ਪੁਰਾਣਾ ਜਿਹੜਾ ਕੀ ਕਹਿੰਦੇ ਹੁੰਦੇ ਆ, ਇਹ ਮੈਨੂੰ ਪਤਾ ਨਹੀਂ ਗਾ, ਸੌਰੀ ਇਹਦੇ ਲਈ। ਅਤੇ ਆਹ ਥੋੜ੍ਹਾ ਜਿਹਾ ਦਿੱਤਾ ਹੋਇਆ, ਜਿੱਦਾਂ ਆਪਾਂ ਓਲਡ ਪੰਜਾਬ ਦੀ ਜਾਂਦੇ ਹਾਂ ਨਾ, ਲੋਕਾਂ ਦੇ ਗੇਟ ਬਾਰੀ ਹੁੰਦੀਆਂ ਆ, ਬੀਹੀ ਦਾ ਗਲੀ ਦਾ ਵਿਊ ਦਿੱਤਾ ਹੋਇਆ। ਉਸ ਤੋਂ ਬਾਅਦ ਇਹ ਮੇਰੇ ਖਿਆਲ ਦੇ ਵਿੱਚ ਦੁਬਈ ਦੇ ਵਿੱਚ ਹੁੰਦੀ ਜਿਹੜੀ ਸਟਰੀਟ, ਉਸ ਚੀਜ਼ ਦਾ ਇਹ ਇੱਕ ਸਾਈਡ ਤੋਂ ਲੁੱਕ ਦਿੱਤੀ ਹੋਈ ਹੈ। ਓਕੇ, ਇਹ ਸੀਗਾ ਜੀ ਆਪਣਾ ਓਲਡ ਪੰਜਾਬ। ਓਲਡ ਪੰਜਾਬ ਤੋਂ ਹੁਣ ਬਾਅਦ ਚੱਲਦੇ ਹਾਂ ਆਪਾਂ ਤੁਹਾਨੂੰ ਕਿੱਥੇ ਲੈ ਕੇ ਚੱਲੀਏ? ਪੁਰਾਣਾ ਦੌਰ ਇੱਕ ਨਵਾਂ ਦੌਰ ਆ, ਨਵੇਂ ਦੌਰ ਦੇ ਵਿੱਚ ਲੈ ਚੱਲਦੇ ਹਾਂ। ਅਤੇ ਆਹ ਗੇਟ ਦਰਵਾਜ਼ੇ ਆ, ਇੱਕ ਵਾਰੀ ਫੇਰ ਤੁਹਾਨੂੰ ਦੁਬਾਰਾ ਤੋਂ ਝਾਤੀ ਮਰਵਾ ਦਿੰਦੇ ਹਾਂ। ਦੇਖੋ ਧੁੱਪ ਦੇ ਕਾਰਨ ਨਾ ਉੱਧਰ ਹੁਣ ਥੋੜ੍ਹਾ ਜਿਹਾ ਕਾਲੋਂ ਚ ਆ ਰਿਹਾ ਵਾ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਸੁਬਾਹ ਸੁਬਾਹ ਬਣਵਾਉਣੀ ਸੀਗੀ ਕਿਉਂਕਿ ਕੰਮ ਕਰਵਾਉਣੇ ਸੀਗੇ, ਕੱਲ੍ਹ ਨੂੰ ਆਉਣਾ ਕਿਸੇ ਨੇ ਪ੍ਰੀ ਵੈਡਿੰਗ ਕਰਵਾਉਣ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਇੱਕ ਵਾਰੀ ਕਮਰਿਆਂ ਲਈ ਵੀ ਝਾਤ ਮਰਵਾ ਦਿੰਦੇ ਹਾਂ। ਇੱਦਾਂ ਦੇ ਆ ਕਮਰੇ ਆਪਾਂ ਨੂੰ ਪਾਰਟੀ ਨੂੰ ਦੇਣ ਲਈ, ਸੀਸੇ ਵਗੈਰਾ ਹੋਰ ਲੱਗੇ ਹੋਏ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇੰਨਾ ਸੋਹਣਾ ਵਿਊ ਆਊਗਾ ਇੱਥੋਂ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ। ਮੁਲਤਾਨ ਦੀ ਲੁੱਕ ਦਿੱਤਾ ਹੋਇਆ ਪਿੱਛੇ ਮੇਰੇ ਝੰਗ ਸਿਆਲ ਤੋਂ ਐਂਟਰ ਹੋਵੋਗੇ, ਮੁਲਤਾਨ ਦੇ ਵਿੱਚ ਨਿਕਲੋਗੇ। ਓਕੇ, ਬਸ ਥੋੜ੍ਹੀ ਜਿਹੀ ਝਾਤੀ ਮਰਵਾਉਣੀ ਆ ਤੁਹਾਨੂੰ ਵੀ ਇੱਕ ਵੈਸਟਰਨ ਵਾਲਾ ਪਾਸਾ ਕਿੱਦਾਂ ਦਾ ਬਣਵਾਇਆ ਹੋਇਆ ਸੀ। ਓਕੇ, ਹੁਣ ਆਪਾਂ ਆ ਗਏ ਹਾਂ ਵੈਸਟਰਨ ਵਾਲੇ ਪਾਸੇ 'ਤੇ, ਚੈੱਕ ਕਰੋ। ਥੋੜ੍ਹਾ ਜਿਹਾ ਇੱਧਰ ਆਪਣੇ ਬਾਜ਼ਾਰ ਦੀ ਲੁੱਕ ਦਿੱਤੀ ਹੋਈ ਹੈ, ਆਲਡੋ ਗੈਪ, ਇਹ ਟੋਰਾਂਟੋ ਦੀ ਸਟਰੀਟ। ਇੱਧਰ ਆਪਣੇ ਵਾਸ਼ਰੂਮ ਆ, ਵੈਸੇ ਵਾਸ਼ਰੂਮ ਤਾਂ ਅੰਦਰ ਆ, ਉਹ ਤੋਂ ਪਹਿਲਾਂ ਅਸੀਂ ਇਹਨੂੰ ਦਿੱਤਾ ਹੋਇਆ ਇੱਕ ਵੁਡਨ ਹਾਊਸ 'ਤੇ ਲੁੱਕ। ਲਾਈਟਾਂ ਵਗੈਰਾ ਚਲਾ ਕੇ ਦਿਖਾ ਦਿੰਦਾ ਮੈਂ ਤੁਹਾਨੂੰ। ਓ ਸੌਰੀ, ਲਾਈਟ ਗਈ ਹੋਈ ਆ, ਉਹ ਤੁਹਾਨੂੰ ਮੈਂ ਬਾਅਦ 'ਚੋਂ ਇੱਕ ਸ਼ਾਟ ਲਗਾ ਦਾਂਗਾ, ਲਾਈਟ ਗਈ ਹੋਈ ਆ ਉਹਦੇ ਲਈ। ਅੱਜ ਤਾਂ ਆਪਣਾ ਇੰਨਾ ਕੀ ਸੀਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ, ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਅਤੇ ਇੱਕ ਆਪਣੀ ਦੀਵਾਲੀ ਦੀ ਆਪਾਂ ਵੀਡੀਓ ਪਾਈਆਂ ਸੀਗੀਆਂ, ਉਹਦੇ ਵਿੱਚ ਦੋ ਪਾਰਟ ਪਏ ਆ, ਦੋ ਪਾਰਟ ਮੈਂ ਅਪਲੋਡ ਕਰਾਂਗਾ ਇਸ ਤੋਂ ਬਾਅਦ ਜਾਂ ਇਸ ਤੋਂ ਪਹਿਲਾਂ, ਜਦੋਂ ਵੀ ਟਾਈਮ ਮਿਲਿਆ ਅਪਲੋਡ ਕਰਕੇ ਉਹ ਦੱਸਿਓ ਕਿੱਦਾਂ ਲੱਗੇ। ਅਤੇ ਵੈਸੇ ਉਹਨੂੰ ਆਪਾਂ ਮਾਫੀ ਚਾਹੁੰਦੇ ਹਾਂ ਵੀ ਲੇਟ ਆਪਣੀ ਉਹ ਵੀਡੀਓ ਪਾਈ ਮੈਂ, ਕਿਉਂਕਿ ਜ਼ਰੂਰੀ ਕੰਮ ਕਾਰ ਸੀਗੇ। ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ ਤੁਹਾਡੇ ਸਾਰਿਆਂ ਦਾ ਵੀਡੀਓ ਨਾਲ ਤੱਕ ਦੇਖਣ ਲਈ। ਲਓ ਜੀ, ਚਾਹ ਨਾਲ ਇੱਕ ਹੋਰ ਪਿਆਰ ਭਰੀ ਮੁਲਾਕਾਤ। ਜੈ ਹੋ।